PUNJAB LIVE 88 channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਮੈਡਮ ਜਤਿੰਦਰ ਕੌਰ ਖੁੰਡੀ ਨੇ ਹਰ ਸਾਲ ਵਾਂਗ ਇਸ ਸਾਲ ਵੀ ਤੀਆਂ ਦਾ ਤਿਉਹਾਰ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਬੜੀ ਧੂਮ-ਧਾਮ ਅਤੇ ਚਾਵਾਂ ਨਾਲ ਮਨਾਇਆ, ਜਿਸ ਦੌਰਾਨ ਪਿੰਡ ਦੀਆਂ ਛੋਟੀਆਂ ਬੇਟੀਆਂ ਤੋਂ ਇਲਾਵਾ ਨੂੰਹਾਂ ਧੀਆਂ ਅਤੇ ਪਿੰਡ ਦੀਆਂ ਜਵਾਨ ਅਤੇ ਬਿਰਧ ਔਰਤਾਂ ਨੇ ਬੋਲੀਆਂ ਪਾ ਕੇ, ਨੱਚ ਟੱਪ ਕੇ ਤੀਆਂ ਦਾ ਤਿਉਹਾਰ ਦੀ ਖੁਸ਼ੀ ਸਾਂਝੀ ਕੀਤੀ, ਜਦ ਕਿ ਬੇਟੀਆਂ ਨੇ ਵੰਨ ਸੁਵੰਨੀਆਂ ਪੋਸ਼ਾਕਾਂ ਪਾ ਕੇ ਤਿਆਰੀ ਵਿੱਚ ਡੀਜੇ ਦੀ ਤਾਲ ਤੇ ਪੰਜਾਬੀ ਵਿਰਸੇ ਨੂੰ ਤਾਜ਼ਾ ਕਰਦੇ ਹੋਏ ਗਿੱਧਾ, ਭੰਗੜਾ ਅਤੇ ਬੋਲੀਆਂ ਪਾ ਕੇ ਖੂਬ ਰੌਣਕ ਲਾਈ ਅਤੇ ਇੰਜ ਮਹਿਸੂਸ ਹੋ ਰਿਹਾ ਕਿ ਕੋਈ ਵੱਡੀ ਸਟੇਜ ਤੇ ਪ੍ਰੋਗਰਾਮ ਵੇਖ ਰਹੇ ਹਾਂ। ਇਸ ਮੌਕੇ ਤੇ ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਮੈਡਮ ਜਤਿੰਦਰ ਕੌਰ ਖੁੰਡੀ ਨੇ ਦੱਸਿਆ ਕਿ ਉਸ ਵੱਲੋਂ ਪੰਜਾਬ ਦੇ ਅਲੋਪ ਹੁੰਦੇ ਜਾ ਰਹੇ ਅਨਮੋਲ ਸੱਭਿਆਚਾਰਕ ਵਿਰਸੇ ਨੂੰ ਤਾਜ਼ਾ ਰੱਖਣ ਲਈ ਪਿਛਲੇ ਲੰਮੇ ਸਮੇਂ ਤੋਂ ਛੋਟਾ ਜਿਹਾ ਉਪਰਾਲਾ ਕੀਤਾ ਸੀ, ਜਿਸ ਨੂੰ ਬੂਰ ਪੈਂਦੇ ਹੋਏ ਵੱਡੇ ਸਮਾਗਮ ਵਿੱਚ ਤਬਦੀਲ ਹੋ ਗਿਆ। ਉਹਨਾਂ ਨੇ ਕਿਹਾ ਕਿ ਛੋਟੀਆਂ ਸਟੇਜਾਂ ਤੇ ਹੀ ਬੱਚੀਆਂ ਪ੍ਰੋਗਰਾਮ ਪੇਸ਼ ਕਰਕੇ ਵੱਡੀਆਂ ਸਟੇਜਾਂ ਤੇ ਪਹੁੰਚ ਕੇ ਚੰਗਾ ਮੁਕਾਮ ਹਾਸਲ ਕਰਕੇ ਮਾਪਿਆਂ ਅਤੇ ਇਲਾਕੇ ਦਾ ਨਾਮ ਰੋਸ਼ਨ ਕਰਦੀਆਂ ਹਨ। ਸਰਪੰਚ ਜਤਿੰਦਰ ਕੌਰ ਖੁੰਡੀ ਨੇ ਕਿਹਾ ਕਿ ਪੁੱਤਰ ਅਤੇ ਧੀ ਵਿੱਚ ਕੋਈ ਫਰਕ ਨਹੀਂ ਸਮਝਣਾ ਚਾਹੀਦਾ ਅਤੇ ਧੀਆਂ ਨੂੰ ਉੱਚ ਸਿੱਖਿਆ ਲੈਣ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ। ਪਿੰਡ ਦੀਆਂ ਔਰਤਾਂ ਨੇ ਕਿਹਾ ਕਿ ਸਰਪੰਚ ਜਤਿੰਦਰ ਕੌਰ ਖੁੰਡੀ ਨੇ ਪਿੰਡ ਅਤੇ ਸਮਾਜ ਵਾਸਤੇ ਅਜਿਹੇ ਕਾਰਜ ਕੀਤੇ ਕਿ ਉਹਨਾਂ ਨੂੰ ਸਰਕਾਰਾਂ ਵੱਲੋਂ ਨੈਸ਼ਨਲ ਅਵਾਰਡ ਦੇ ਕੇ ਨਿਵਾਜਿਆ ਗਿਆ ਅਤੇ ਇਹ ਵੀ ਉਮੀਦ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਅਜਿਹੇ ਕਾਰਜ ਕਰਕੇ ਸਰਪੰਚ ਜਤਿੰਦਰ ਕੌਰ ਖੁੰਡੀ ਪਿੰਡ ਦਾ ਨਾਮ ਰੋਸ਼ਨ ਕਰਨਗੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ। ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਹੇਲੀਆਂ ਆਈਆਂ ਬੱਲੇ ਬੱਲੇ ਬੱਲੇ, ਸੰਤੋ ਬੰਤੋ ਆਈਆਂ ਇਕੱਠੀਆਂ ਮਿਲ ਕੇ ਬਣਾਉਂਦੀਆਂ ਜਾਈਆਂ, ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ,
ਤੋਂ ਨਹੀਂ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨਹੀਂ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਵੇ ਦਿਲ ਬੜਾ ਕਰੇ ਨਾਰ ਦਾ, ਕਰੇ ਨਾਰ ਦਾ, ਤੇਰੇ ਨਾਲ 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 ਚੱਲਾਂ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਗੋਰਾ ਗੋਰਾ ਰੰਗ ਨਾਰ ਦਾ ਤੇਰੇ ਕਰਕੇ ਪੈ ਗਿਆ ਫਿੱਕਾ ਵੇ। ਤੇਰੇ ਵਾਂਗੂ ਨਖਰੇ ਕਰਨੇ ਦੱਸ ਦੇ ਕਿੱਥੋਂ ਸਿੱਖਾਂ ਵੇ। ਗੋਰਾ ਜਿਹਾ ਰੰਗ ਮੇਰਾ ਪੈ ਗਿਆ ਏ ਫਿੱਕਾ ਵੇ। ਤੇਰੇ ਵਾਂਗੂ ਨਖਰੇ ਮੈਂ ਦੱਸ ਕਿੱਥੋਂ ਸਿੱਖਾਂ ਵੇ। ਵੇ ਹਰ ਵੇਲੇ ਸੋਚਦੀ ਰਹਿੰਦੀ, ਸੋਚਦੀ ਰਹਿੰਦੀ, ਤੇਰੀ ਆਕੜ ਜੀ ਜਾ ਕੇ ਕਿਵੇਂ ਭੰਨਾਂ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਵੇ ਝਾਂਜਰ ਗਵਾ
ਇੱਕ ਅਰਜ਼ ਕਰੇ ਅੱਜ ਫੇਰ ਮੈਂ ਤੱਤੀ ਹੀਰ ਵੇ, ਇੱਕ ਸੁਪਨਾ ਵੇਖਿਆ ਸੀ। ਤੇਰੇ ਹੁਕਮ ਦੀ ਪੱਤੀ ਬਾਬਲਾ, ਮੈਂ ਉਦੋਂ ਵੀ ਹੁਣ ਵੀ। ਮੈਨੂੰ ਸਭ ਤੋਂ ਉੱਚੀ ਚੀਜ਼ ਹੈ ਇੱਕ ਪਗੜੀ ਬਾਬਲ ਦੀ।
ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਹਾਰੀ ਨਾ ਮਲਵੈਣ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣ ਗਿੱਧਾ ਹਾਰ ਗਿਆ। ਹਾਰ ਗਈ, ਹਾਰ ਗਈ।
ਜੀ ਮੈਡਮ, ਦੱਸ ਦਿਓ, ਅੱਜ ਪਿੰਡ ਖੁੰਡੀ ਵਿੱਚ ਬੜਾ ਚਾਅ ਵਾ, ਆਪਣੀਆਂ ਧੀਆਂ ਭੈਣਾਂ ਜਿਹੜੀਆਂ ਮਨਾ ਰਹੀਆਂ ਤੀਆਂ ਦਾ ਤਿਉਹਾਰ, ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਸਭ ਤੋਂ ਪਹਿਲਾਂ ਤੇ ਮੈਂ ਭਾਜੀ ਤੁਹਾਡਾ ਮੇਰੇ ਪਿੰਡ ਪਹੁੰਚਣ ਤੇ ਜੀ ਆਇਆਂ ਨੂੰ, ਧੰਨਵਾਦ ਤੁਹਾਡਾ ਕਿ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਇੱਕ ਖੁਸ਼ੀ ਸਾਂਝੀ ਕਰਨ ਦੇ ਵਿੱਚ ਪਹੁੰਚੇ ਹੋ। ਤੇ ਮੈਂ ਪਿੰਡ ਖੁੰਡੀ ਤੋਂ ਸਰਪੰਚ 3-4 ਸਾਲ ਤੋਂ ਮੈਂ ਇਹ ਉਪਰਾਲਾ ਕਰ ਰਹੀ ਸੀ ਕਿ ਮੈਂ ਆਪਣੇ ਪਿੰਡ ਦੇ ਵਿੱਚ ਜੋ ਵਿਛੜ ਚੁੱਕੇ ਸੱਭਿਆਚਾਰਕ ਪ੍ਰੋਗਰਾਮ ਨੇ, ਉਹਨਾਂ ਨੂੰ ਚਾਲੂ ਕਰਾਂ। ਤੇ ਅੱਜ ਦਾ ਪ੍ਰੋਗਰਾਮ ਜਿਹੜਾ ਤੁਸੀਂ ਉਹ ਦੇਖ ਹੀ ਰਹੇ ਹੋ ਕਿ ਕਿੰਨਾ ਭਰਵਾਂ ਹੁੰਗਾਰਾ ਮੈਨੂੰ ਮਿਲ ਰਿਹਾ ਆਪਣੀਆਂ ਭੈਣਾਂ ਵੱਲੋਂ। ਮੇਰੇ ਪਿੰਡ ਦਾ ਸਹਿਯੋਗ ਜਿਹੜਾ ਇਹ ਮੇਰੇ ਪਿੰਡ ਦਾ ਸਹਿਯੋਗ ਆ, ਇਹ ਮੈਨੂੰ ਉਤਸ਼ਾਹਿਤ ਕਰਦਾ ਕਿ ਮੈਂ ਵੱਧ ਚੜ੍ਹ ਕੇ ਕੰਮ ਕਰਾਂ ਆਪਣੇ ਪਿੰਡ ਲਈ ਤੇ ਇਹੋ ਜਿਹੇ ਮੇਲੇ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਜਿਹੜੇ ਮੈਂ ਕਰਾਉਂਦੀ ਰਵਾਂ। ਇਹ ਅੱਜ ਤੀਆਂ ਦਾ ਤਿਉਹਾਰ ਜਿਹੜਾ ਬਿਲਕੁਲ ਸਾਡਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਸੀ ਤੇ ਇੱਕ ਹਿਸਾਬ ਨਾਲ ਖਤਮ ਹੀ ਹੋ ਚੁੱਕਿਆ ਸੀ ਪੰਜਾਬ ਤੋਂ। ਛੋਟੇ ਜਿਹੇ ਉਪਰਾਲੇ ਦੇ ਨਾਲ ਹਰ ਪਿੰਡ-ਪਿੰਡ ਵਿੱਚ ਇਹ ਪ੍ਰੋਗਰਾਮ ਜਿਹੜੇ ਕੀਤੇ ਜਾ ਰਹੇ ਨੇ, ਬੜਾ ਚੰਗਾ ਲੱਗਦਾ ਜੀ। ਸਾਡੇ ਅੱਜ ਦੇ ਪ੍ਰੋਗਰਾਮ ਵਿੱਚ ਜੋ ਬੱਚਿਆਂ ਨੇ ਪ੍ਰੋਗਰਾਮ ਕੀਤੇ ਆ, 1 ਘੰਟੇ ਤੋਂ ਲਗਾਤਾਰ ਚੱਲ ਰਹੇ ਆ, ਇਹਨਾਂ ਦੀ ਬਹੁਤ ਸਾਰੀ ਹੌਸਲਾ ਅਫਜ਼ਾਈ ਵਾਸਤੇ ਜੋ ਅਸੀਂ ਭੈਣਾਂ ਇਕੱਠੀਆਂ ਹੋਈਆਂ ਵਾ ਤੇ ਇਹ ਤਿਉਹਾਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ ਜੀ। ਬੜਾ ਚੰਗਾ ਲੱਗ ਰਿਹਾ।
ਮੈਡਮ, ਕੀ ਸੰਦੇਸ਼ ਦਿੰਦੇ ਆ ਬਾਕੀ ਪਿੰਡਾਂ ਵਾਲਿਆਂ ਨੂੰ, ਕੀ ਸੰਦੇਸ਼ ਦਿੰਦੇ ਜੇ?
ਭਾਜੀ, ਮੈਂ ਬਾਕੀ ਪਿੰਡਾਂ ਵਾਲਿਆਂ ਨੂੰ ਵੀ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਮੇਰੇ ਛੋਟੇ ਜਿਹੇ ਉਪਰਾਲੇ ਨਾਲ ਇਹ ਵੱਡਾ ਹੁੰਦਾ ਜਾ ਰਿਹਾ, ਅਸੀਂ ਪਿੰਡ-ਪਿੰਡ ਦੇ ਵਿੱਚ ਹੀ ਇਹ ਪ੍ਰੋਗਰਾਮ ਜ਼ਰੂਰ ਕਰੀਏ। ਜੋ ਸਾਡੀਆਂ ਭੈਣਾਂ ਸਾਲ ਬਾਅਦ ਇਕੱਠੀਆਂ ਹੋ ਕੇ ਇੱਕ ਤਾਂ ਉਹਨਾਂ ਦਾ ਮੇਲ ਮਿਲਾਪ ਹੁੰਦਾ, ਪਿਆਰ ਵਧੇਗਾ, ਇੱਕ ਸਾਡਾ ਅਲੋਪ ਹੋਇਆ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਆ, ਉਹ ਜ਼ਰੂਰ ਫੇਰ ਜਿਉਂਦਾ ਹੋਏਗਾ ਜੀ।
ਮੈਡਮ, ਦੇਖਿਆ ਕਿ ਬੱਚਿਆਂ ਨੇ ਬਹੁਤ ਸੋਹਣਾ ਮਤਲਬ ਵੀ ਆਈਟਮਾਂ ਪੇਸ਼ ਕੀਤੀਆਂ ਵਾ। ਪਿੰਡਾਂ ਦੇ ਛੋਟੇ ਛੋਟੇ ਸੱਥਾਂ ਤੋਂ ਜਿਹੜੇ ਬੱਚੇ ਆ, ਉੱਠ ਕੇ ਵੱਡੀਆਂ ਮਤਲਬ ਸਟੇਜਾਂ ਤੇ ਜਾਂਦੇ ਨੇ। ਇਹ ਤੁਹਾਡਾ ਉਪਰਾਲਾ ਵਾ, ਬੱਚਿਆਂ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਸਾਰੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਪਿੰਡ ਦੇ ਛੋਟੇ ਛੋਟੇ ਬੱਚੇ ਜਿਹੜੇ ਇੰਨਾ ਵਧੀਆ, ਨਹੀਂ ਤੇ ਇੰਨੇ ਛੋਟੇ ਬੱਚੇ ਜਿਹੜੇ ਆ ਪਬਲਿਕ ਵੱਲ ਵੇਖ ਕੇ ਘਬਰਾ ਜਾਂਦੇ ਆ। ਅੱਜ ਖੁਸ਼ੀ ਹੋ ਰਹੀ ਹੈ ਕਿ ਮੇਰੇ ਪਿੰਡ ਵਿੱਚ ਇਹ ਜਿਹੜੇ ਬੱਚੇ ਅੱਜ ਨਿੱਕੇ ਨਿੱਕੇ ਉੱਠ ਕੇ ਪ੍ਰੋਗਰਾਮ ਕਰਦੇ, ਇੱਕ ਦਿਨ ਜ਼ਰੂਰ ਕਾਮਯਾਬ ਹੋ ਕੇ ਵੱਡੀਆਂ ਬੁਲੰਦੀਆਂ ਛੂਹਣਗੇ ਜੀ।
ਮੈਡਮ, ਬਹੁਤ ਵਧੀਆ ਉਪਰਾਲਾ ਵਾ, ਬੜਾ ਵਧੀਆ ਪ੍ਰੋਗਰਾਮ ਚੱਲ ਰਿਹਾ ਵਾ। ਤੁਸੀਂ ਸਟੇਜ ਦੀ ਭੂਮਿਕਾ ਵੀ ਬੜੇ ਬਾਖੂਬੀ ਨਿਭਾ ਰਹੇ ਹੋ, ਤੇ ਕੀ ਕਹਿਣਾ ਚਾਹੁੰਦੇ?
ਅਸੀਂ ਇਸ ਪ੍ਰੋਗਰਾਮ ਬਾਰੇ ਕਹਿਣਾ ਚਾਹੁੰਦੇ ਹਾਂ ਕਿ ਤੀਆਂ ਦਾ ਤਿਉਹਾਰ ਬਹੁਤ ਹੀ ਅੱਜ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਪਿਛਲੇ ਕੁਝ ਸਾਲਾਂ ਤੋਂ ਸਰਪੰਚਨੀ ਜਤਿੰਦਰ ਕੌਰ ਜੀ ਨੇ ਇਹ ਪ੍ਰੋਗਰਾਮ ਚਾਲੂ ਕਰਵਾਇਆ, ਜੋ ਕਿ ਪਹਿਲਾਂ ਅਲੋਪ ਹੋ ਚੁੱਕਾ ਸੀ। ਅੱਜ ਬਹੁਤ ਹੀ ਧੂਮ-ਧਾਮ ਨਾਲ ਬੱਚਿਆਂ ਨੇ ਬਹੁਤ ਹੀ ਐਪੀਸੋਡ ਦਿਖਾਏ ਹਨ। ਬਹੁਤ ਬਹੁਤ ਬੱਚਿਆਂ ਦਾ ਵੀ ਧੰਨਵਾਦ ਕਰਦੇ ਹਾਂ, ਸਰਪੰਚਨੀ ਜਤਿੰਦਰ ਕੌਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ ਤੇ ਸਟੇਜ ਦੇ ਉੱਤੇ ਜਾਣ ਦਾ ਮੌਕਾ ਦਿੱਤਾ। ਧੰਨਵਾਦ ਕਰਦੇ ਹਾਂ ਸਰਪੰਚ ਜਤਿੰਦਰ ਕੌਰ ਜੀ।